Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
Raghav Chadha ਦੀ Karan Aujla ਨਾਲ ਹੋਈ ਮੁਲਾਕਾਤ, ਵਿਦੇਸ਼ 'ਚ ਮਿਲੇ ਚੱਢਾ ਤੇ ਔਜਲਾ, ਤਸਵੀਰਾਂ ਹੋ ਰਹੀਆਂ ਵਾਇਰਲ। ਬੀਤੇ ਦਿਨੀ geetan di machine Punjabi singer Karan Aujla ਨਾਲ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ Raghav Chadha ਨੇ ਮੁਲਾਕਾਤ ਕੀਤੀ। ਇਹ ਮੁਲਾਕਾਤ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ Raghav Chadha ਤੇ Karan Aujla ਇਕੱਠੇ ਖੜੇ ਹੱਸ ਰਹੇ ਨੇ। ਇਸ ਦੇ ਨਾਲ ਹੀ ਇੱਕ ਹੋਰ ਤਸਵੀਰ ਤੁਸੀਂ ਵੇਖ ਸਕਦੇ ਹੋ ਕਿ Raghav Chadha ਦੇ ਸੱਜੇ ਹੱਥ Karan Aujla ਖੜੇ ਨੇ ਤੇ ਖੱਬੇ ਹੱਥ Karan Aujla ਦੇ ਨਾਲ ਦੀਪ ਰਿਹਾਨ ਖੜੇ ਨੇ, ਜਿਨ੍ਹਾਂ ਨੇ ਵੀ Raghav Chadha ਨਾਲ ਮੁਲਾਕਾਤ ਕੀਤੀ। ਮੁਲਾਕਾਤ ਦੀਆਂ ਤਸਵੀਰਾਂ ਨੂੰ Karan Aujla ਨੇ ਆਪਣੀ Instagram story ਤੇ ਸ਼ੇਅਰ ਕੀਤਾ, ਜਿਸ ਨੂੰ ਬਾਅਦ 'ਚ Raghav Chadha ਨੇ ਵੀ ਰੀਸ਼ੇਅਰ ਕਰ Instagram story ਪਾਈ। ਦੱਸ ਦਈਏ ਕਿ Raghav Chadha ਦੀ Karan Aujla ਨਾਲ ਇਹ ਦੂਸਰੀ ਮੁਲਾਕਾਤ ਹੈ ਤੇ ਵਿਦੇਸ਼ ਵਿੱਚ ਹੋਈ। ਇਸ ਤੋਂ ਪਹਿਲਾਂ ਦਸੰਬਰ 'ਚ Karan Aujla Raghav Chadha ਨੂੰ ਮਿਲੇ ਸੀ। ਜ਼ਿਕਰ ਖਾਸ ਹੈ ਕਿ Raghav Chadha ਦੀ ਪਤਨੀ ਬਾਲੀਵੁੱਡ ਐਕਟਰੈਸ pariniti chopra Karan Aujla ਦੀ ਕਰੀਬੀ ਦੋਸਤ ਹੈ। ਕੁਝ ਸਮੇਂ ਪਹਿਲਾਂ Karan Aujla ਦੇ live concert pariniti chopra ਨੇ ਅਚਾਨਕ ਐਂਟਰੀ ਮਾਰੀ ਸੀ, ਜਿਸ ਤੋਂ ਬਾਅਦ Karan Aujla ਨਾਲ pariniti chopra ਨੇ live concert 'ਚ ਗਾਣਾ ਗਾਇਆ ਸੀ ਤੇ Karan Aujla Chadha ਦੇ ਦਿੱਲੀ ਵਾਲੇ ਘਰ ਵੀ ਮੁਲਾਕਾਤ ਕਰ ਚੁੱਕੇ ਨੇ। ਤੇ ਹੁਣ ਬੀਤੇ ਦਿਨੀ Karan Aujla ਨੇ pariniti chopra ਦੇ ਪਤੀ Raghav Chadha ਨਾਲ ਮੁਲਾਕਾਤ ਕਰ ਸੋਸ਼ਲ ਮੀਡੀਆ ਤੇ ਤਸਵੀਰਾਂ ਸ਼ੇਅਰ ਕੀਤੀਆਂ ਨੇ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।